ਜੀ, ਮੈਂ Ramtex Parmar Randhawa collection ਤੋਂ ਬੋਲ ਰਹੀ ਹਾਂ। ਅੱਜ ਉਹ ਸੂਟ ਤੁਹਾਨੂੰ ਅਸੀਂ ਪਹਿਲਾਂ ਥੋੜਾ ਵੀਡੀਓ ਬਣਾਉਣ ਲੱਗੇ, ਮੈਂ ਖੋਲਿਆ ਸੀ, ਓਪਨ ਕੀਤਾ ਸੀ, ਜਿੱਦਾਂ ਜਿਸ ਤਰ੍ਹਾਂ ਪੈਕਿੰਗ ਹੁੰਦੀ ਆ। ਤੇ ਇਹ ਨਾ ਸੂਟ ਏਅਰ ਕੂਲ ਦਾ ਆ, ਤਾਂ ਇੰਨਾ ਫੁੱਲ ਪਿਓਰ ਦਾ ਦੁਪੱਟਾ ਆ। ਇਹਦੇ Ramtex ਦਾ ਲੋਗੋ ਲੱਗਾ ਆ। ਇਹਦੇ ਵਿੱਚ ਹਲਕਾ ਹਲਕਾ ਜਿਹਾ ਵਿੱਚ ਪ੍ਰਿੰਟ ਆ ਤੇ ਘੇਰੇ ਤੇ ਦੇਖੋ ਐਮਬ੍ਰੋਇਡਰੀ ਹੈ, ਫਿਰ ਬੂਟੀਆਂ, ਫਿਰ ਤਿੰਨ ਫਲਾਵਰ ਆ, ਜਿੱਦਾਂ ਡਿਜ਼ਾਈਨਰ, ਜਿੱਦਾਂ ਬੁਟੀਕ ਸਟਾਈਲ। ਤੁਹਾਨੂੰ ਕੁਝ ਵੀ ਕਰਾਉਣ ਦੀ ਲੋੜ ਨਹੀਂ। ਇਹ ਹੈਗਾ ਨੰਬਰ ਇੱਕ ਤੇ ਇਸ ਦੀ ਕੀਮਤ ਹੈਗੀ ਅਠਾਰਾਂ ਸੌ ਚਾਲੀ ਰੁਪਈਏ। ਤੁਹਾਡੇ ਘਰ ਤੱਕ ਅਠਾਰਾਂ ਸੌ ਚਾਲੀ ਰੁਪਏ ਵਿੱਚ ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਇਸ ਦੇ ਚਾਰੇ ਪਾਸੇ ਲੇਸ ਆ। ਦੇਖੋ, ਬਹੁਤ ਵਧੀਆ ਉਹਨਾਂ ਨੇ ਨਾ ਜਿੱਦਾਂ ਮਤਲਬ ਜਿੱਦਾਂ ਟਾਈ ਐਂਡ ਡਾਈ ਦੇ ਨੇ ਇਹਨਾਂ ਦੇ, ਇਸ ਤਰ੍ਹਾਂ ਦੇ ਸਾਰੇ ਦੁਪੱਟੇ ਆ ਜਿੱਦਾਂ, ਤੇ ਬਹੁਤ ਹੀ ਵਧੀਆ ਦੁਪੱਟਾ ਦੇਖੋ ਤੁਸੀਂ ਹਨਾ। ਤੁਹਾਡੇ ਘਰ ਤੱਕ ਇਹ ਜਿੱਦਾਂ ਅਠਾਰਾਂ ਸੌ ਚਾਲੀ ਰੁਪਈਏ ਵਿੱਚ ਫ੍ਰੀ ਡਿਲੀਵਰੀ ਹੋਵੇਗੀ, ਕੋਈ ਵੀ ਤੁਹਾਨੂੰ ਕੋਰੀਅਰ ਦਾ ਖਰਚ ਨਹੀਂ ਦੇਣਾ। ਤੁਸੀਂ nine four zero two five one double eight one four 'ਤੇ ਤੁਸੀਂ ਆਪਣੇ ਸੂਟ ਬੁੱਕ ਕਰਾਉਣੇ, ਸਕਰੀਨਸ਼ਾਟ ਲੈ ਕੇ ਤੁਸੀਂ ਇਸੇ ਨੰਬਰ 'ਤੇ ਗੂਗਲ ਪੇ ਕਰਨਾ ਤੇ ਇਸੇ ਨੰਬਰ 'ਤੇ ਤੁਸੀਂ ਆਪਣਾ ਸੂਟ ਦਾ ਸਕਰੀਨ ਦੇਣਾ। ਨੰਬਰ ਇੱਕ ਪਿੰਕ ਕਲਰ, ਠੀਕ ਹੈ ਜੀ। ਨੰਬਰ ਦੋ ਆ ਗਿਆ ਜੀ ਗ੍ਰੇ ਕਲਰ। ਇਹ ਹੈਗਾ ਗ੍ਰੇ ਕਲਰ। ਤੁਸੀਂ ਨਾ ਤੁਹਾਡੇ ਘਰ ਤੱਕ ਜਾਣੀ ਕਿ ਸੂਟ ਅਸੀਂ ਦੇਖ ਕੇ ਸਭ ਕੁਝ ਭੇਜਾਂਗੇ ਜਿੱਦਾਂ। ਤੇ ਗ੍ਰੇ ਕਲਰ ਆ ਇਹ, ਦੇਖ ਸਕਦੇ ਹੋ ਤੁਸੀਂ, ਸੇਮ ਉਹੀ ਚੀਜ਼ ਆ, ਅਠਾਰਾਂ ਸੌ ਚਾਲੀ ਰੁਪਈਏ। ਨੰਬਰ ਦੋ, ਨੰਬਰ ਦੋ ਤੁਸੀਂ ਸਕਰੀਨ ਲੈਣਾ। ਬਹੁਤ ਹੀ ਵਧੀਆ, ਜਿੱਦਾਂ ਤੁਹਾਡੇ ਪਾਰਟੀ ਵੀਅਰ ਸੂਟ ਆ ਗਰਮੀਆਂ ਦੇ ਵਿੱਚ ਬਹੁਤ, ਤੁਹਾਨੂੰ ਕੋਈ ਵੀ ਕੁਛ ਵੀ ਇਹਨੂੰ ਨਾ ਕੋਈ ਲਾਈਨਿੰਗ ਦੀ ਲੋੜ ਆ, ਕਿਸੇ ਵੀ ਚੀਜ਼ ਦੀ ਲੋੜ ਨਹੀਂ ਹੈਗੀ। ਤੇ ਬੁਟੀਕ ਸਟਾਈਲ ਸੂਟ ਆ ਸਾਰੇ। ਜਿਹੜੇ ਦੁਪੱਟੇ ਆ ਇਹਨਾਂ ਦੇ ਆਲਮੋਸਟ ਚਾਰੇ ਪਾਸੇ ਲੇਸ ਤੇ ਟਾਈ ਐਂਡ ਡਾਈ ਦੇ ਹੁੰਦੇ ਆ ਜਿੱਦਾਂ ਨਾ। ਨੰਬਰ ਦੋ ਹੋ ਗਿਆ, ਅਠਾਰਾਂ ਸੌ ਚਾਲੀ ਰੁਪਈਏ, ਨੰਬਰ ਦੋ। ਤੇ ਨੰਬਰ ਤਿੰਨ ਲਵੈਂਡਰ ਕਲਰ, ਲਵੈਂਡਰ ਜਾਂ ਮੋਵ ਕਲਰ, ਪਰਪਲ ਕਲਰ ਵੈਸੇ ਹੁੰਦਾ, ਪਰਪਲ ਵੀ ਕਈ ਤਰ੍ਹਾਂ ਦੇ ਆ ਜਿੱਦਾਂ। ਤੇ ਇਹ ਨੰਬਰ ਤਿੰਨ ਹੋ ਗਿਆ, ਨੰਬਰ ਤਿੰਨ। ਤੇ ਦੁਪੱਟਾ ਤੁਸੀਂ ਦੇਖ ਸਕਦੇ ਹੋ, ਚਾਰੇ ਪਾਸੇ ਲੇਸ, ਅਠਾਰਾਂ ਸੌ ਚਾਲੀ ਰੁਪਈਏ ਤੱਕ ਤੁਹਾਡੇ ਘਰ ਤੱਕ ਫ੍ਰੀ ਮਿਲੇਗਾ, ਕੋਈ ਕੋਰੀਅਰ ਖਰਚ ਨਹੀਂ ਹੋਵੇਗਾ, ਠੀਕ ਹੈ ਜੀ। ਨੰਬਰ ਤਿੰਨ। ਤੇ ਨੰਬਰ ਚਾਰ ਹੈਗਾ sky blue, sky blue suit ਆ। ਨੰਬਰ ਤੁਹਾਨੂੰ ਅਠਾਰਾਂ ਸੌ ਚਾਲੀ ਰੁਪਈਏ। ਤੇ ਨੰਬਰ ਫੋਰ, ਫੋਰਥ ਨੰਬਰ ਤੇ ਸਕਾਈ ਬਲੂ। ਤੁਹਾਡੇ ਘਰ ਤੱਕ ਤੁਸੀਂ ਆਪਣਾ ਆਪਣੇ ਪਿੰਡ ਸ਼ਹਿਰ ਦਾ ਪਿੰਨ ਕੋਡ ਦੇਣਾ, ਐਡਰੈਸ ਦੇਣਾ, ਸਕਰੀਨਸ਼ਾਟ ਲੈ ਕੇ ਤੁਸੀਂ ਗੂਗਲ ਪੇ ਕਰ ਦੇਣਾ। ਆਹ ਦੇਖੋ ਜੀ ਐਡਰੈਸ ਆ ਸਾਡਾ, ਜਿਹੜੇ ਕੋਈ ਬਟਾਲੇ ਦੇ ਲਾਗੇ ਛਾਗੇ ਆ ਸਾਡੇ ਘਰ ਵੀ ਆ ਸਕਦੇ ਆ ਨਾ।
ਸਾਡਾ ਜਥੇਦਾਰ ਮੋਹਨ ਸਿੰਘ ਮਾਰਗ ਜਿਹੜਾ ਡੇਰਾ ਆ। ਤੇ ਅਗਰ ਤੁਸੀਂ ਦੂਰ ਦੇ ਆ, ਕਿਤੇ ਕਿੱਥੇ ਵੀ ਜਿੱਥੇ ਵੀ ਰਹਿੰਦੇ ਹੋ, ਤੁਹਾਡੇ ਘਰ ਤੱਕ ਇਹ ਫ੍ਰੀ ਕੋਰੀਅਰ ਅਠਾਰਾਂ ਸੌ ਚਾਲੀ ਰੁਪਈਏ ਵਿੱਚ ਮਿਲੇਗਾ। ਮੈਂ ਆਸ ਕਰਦੀ ਹਾਂ ਕਿ ਤੁਹਾਨੂੰ ਇਹ ਜੋ ਸੂਟ ਹਨ ਜੋ Ramtex ਦੇ, ਮੈਂ ਤੁਹਾਨੂੰ ਇਸ ਚੈਨਲ 'ਤੇ Ramtex ਦੇ ਹੀ ਮੈਂ ਪਾਵਾਂਗੀ। ਜੇ ਪਾਵਾਂਗੀ ਤਾਂ ਪਾਰਟੀ ਵੀਅਰ ਹੋਵੇਗੇ, ਉਹ ਵੀ ਸ਼ਾਇਦ Ramtex ਦੇ ਹੋਵੇਗੇ ਜਾਂ ਹੋਰ ਵੀ ਹੋਵੇਗੇ। ਤੇ ਇਸ ਦੀ ਰੇਂਜ ਦੋ ਹਜ਼ਾਰ ਜਾਂ ਸਤਾਰਾਂ ਸੌ ਅਠਾਰਾਂ ਸੌ ਤੋਂ ਸ਼ੁਰੂ ਹੋ ਕੇ ਚਾਰ ਹਜ਼ਾਰ ਤੱਕ ਤੁਹਾਨੂੰ ਇੱਥੇ ਸੂਟ ਮਿਲੂਗੇ। ਅਗਰ ਤੁਸੀਂ ਕੋਈ ਵਧੀਆ ਹੋਰ ਵੀ ਮੰਗਾਉਣਾ ਪਾਰਟੀ ਵੀਅਰ, ਤਾਂ ਤੁਸੀਂ ਸਾਨੂੰ ਵਨ ਥਾਊਸੈਂਡ ਰੁਪੀਸ ਦੇ ਕੇ ਆਪਣਾ ਸੂਟ ਬੁੱਕ ਕਰਵਾ ਸਕਦੇ ਹੋ। ਚਾਰ ਨੰਬਰ ਅਠਾਰਾਂ ਸੌ ਚਾਲੀ। ਸਤਿ ਸ਼੍ਰੀ ਅਕਾਲ ਜੀ।